ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆ ਗਏ ਹਾਂ ਗਰਮੀਆਂ ਦੀ ਹੋਰ ਸੋਹਣੀ ਵੈਰਾਈਟੀ। ਬਹੁਤ ਸੋਹਣੇ ਸੂਟ ਆਏ ਨੇ ਤੇ ਬਹੁਤ ਸੋਹਣੀ ਕਲਰ ਕਲੈਕਸ਼ਨ ਆ, ਬਹੁਤ ਸੋਹਣੀ ਪ੍ਰਿੰਟਿੰਗ ਆ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਨਹੀਂ ਕੀਤਾ ਸਬਸਕ੍ਰਾਈਬ, ਤਾਂ ਪਲੀਜ਼ ਸਬਸਕ੍ਰਾਈਬ the button ਜ਼ਰੂਰ ਪ੍ਰੈਸ ਕਰ ਲਓ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਹੀ ਆਪਣੀ ਡੇਲੀ ਦੀ ਜੋ ਵੀ ਵੀਡੀਓ, ਜੋ ਵੀ ਕਲੈਕਸ਼ਨ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਆ, ਤਾਂ ਉਹ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚੂਗੀ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਕਈ ਭੈਣਾਂ ਦੇ ਕੁਐਸਚਨ ਆ ਰਹੇ ਨੇ, ਜਿਹੜੀਆਂ ਕਿ ਨਵੀਆਂ ਆਪਣੇ ਨਾਲ ਜੁੜ ਜੁੜ ਰਹੀਆਂ ਨੇ, ਜਿਹੜੀਆਂ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀਆਂ ਨੇ, ਤਾਂ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ ਜੀ। ਲੁਧਿਆਣਾ ਪੱਖੋਵਾਲ ਰੋਡ ਤੇ ਪਿੰਡ ਆ, ਪੱਖੋਵਾਲ ਦੇ ਨਾਲ ਹੀ ਇੱਕ ਕਿਲੋਮੀਟਰ ਦੀ ਦੂਰੀ ਤੇ ਭੈਣੀ ਰੋੜਾ ਪਿੰਡ ਆ, ਮੈਂ ਉੱਥੋਂ ਬਿਲੋਂਗ ਕਰਦੀ ਆ। ਤੇ ਜਿਹੜੀ ਇਹ ਮੇਰੀ ਸ਼ਾਪ ਦੇਖ ਰਹੇ ਹੋ ਤੁਸੀਂ, ਇਹ ਮੇਰੀ ਘਰ ਦੇ ਵਿੱਚ ਹੀ ਆ ਤੇ ਘਰ ਤੋਂ ਹੀ ਮੈਂ ਕੰਮ ਕਰ ਰਹੀ ਆ ਜੀ। ਤੇ ਕਈ ਭੈਣਾਂ ਦੇ ਇਹ ਵੀ ਕੁਐਸਚਨ ਆ ਕਿ ਕੈਸ਼ ਔਨ ਡਿਲੀਵਰੀ ਅਵੇਲੇਬਲ ਹੈਗੀ ਆ? ਨਹੀਂ ਜੀ, ਮੈਂ ਹਰ ਵੀਡੀਓ ਵਿੱਚ ਤੁਹਾਨੂੰ ਦੱਸਦੀ ਆ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਆਨਲਾਈਨ ਹੀ ਪੇਮੈਂਟ ਤੁਹਾਨੂੰ ਕਰਨੀ ਪਊਗੀ ਤੇ ਆਨਲਾਈਨ ਪੇਮੈਂਟ ਹੋਈ ਤੋਂ ਬਾਅਦ ਹੀ ਤੁਹਾਡੀ ਬੁਕਿੰਗ ਆ ਜਿਹੜੀ ਉਹ ਮੰਨੀ ਜਾਊਗੀ। ਇਸ ਲਈ ਪਲੀਜ਼ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ, ਸਕਿਪ ਕਰਕੇ ਨਾ ਦੇਖਿਆ ਕਰੋ, ਤਾਂ ਕਰਕੇ ਤੁਸੀਂ ਸਿੱਧਾ ਸੂਟ ਦੇਖਣ ਲੱਗ ਜਾਂਦੇ ਹੋ। ਸਾਰੀ ਗੱਲ ਵੀਡੀਓ ਦੇ ਵਿੱਚ ਸੁਣ ਲਿਆ ਕਰੋ। ਤੇ ਕਈ ਭੈਣਾਂ ਕਾਲਸ ਕਰਦੀਆਂ ਨੇ, ਕਿਸੇ ਦੀ ਭੈਣ ਦੀ ਅਟੈਂਡ ਨਾ ਹੋ ਸਕੇ ਕਾਲ ਤਾਂ ਉਹਦੇ ਲਈ ਸੌਰੀ ਆ। ਤਾਂ ਪਲੀਜ਼ ਤੁਸੀਂ ਜੇ ਤੁਹਾਡਾ ਕੋਈ ਵੀ ਮੈਸੇਜ ਹੁੰਦਾ ਜਾਂ ਕੁਝ ਵੀ ਹੈ, ਤਾਂ ਤੁਸੀਂ ਵੌਇਸ ਮੈਸੇਜ ਜ਼ਰੂਰ ਛੱਡ ਦਿਆ ਕਰੋ। ਜਦੋਂ ਵੀ ਮੈਨੂੰ ਟਾਈਮ ਮਿਲੂਗਾ, ਮੈਂ ਤੁਹਾਨੂੰ ਜ਼ਰੂਰ ਆਨਸਰ ਦਊਂਗੀ ਜਾਂ ਮੈਂ ਤੁਹਾਨੂੰ ਕਾਲ ਜ਼ਰੂਰ ਕਰੂੰਗੀ। ਲਓ ਜੀ, ਮੈਂ ਤੁਹਾਨੂੰ ਦਿਖਾਉਂਦੀ ਆ ਅੱਜ ਦੀ ਵੈਰਾਈਟੀ। ਬਹੁਤ ਸੋਹਣੀ ਕਲੈਕਸ਼ਨ ਆ। ਲਓ ਜੀ, ਇਹ ਵਾਲੀ ਪ੍ਰਿੰਟਿੰਗ ਆਪਾਂ ਪਹਿਲਾਂ ਵੀ ਸੇਲ ਕਰ ਚੁੱਕੇ ਆ, ਹੁਣ ਇਹ ਲੈਸ ਦੇ ਵਿੱਚ ਆਪਣੇ ਕੋਲ ਆਈ ਆ। ਬਹੁਤ ਸੋਹਣਾ ਪ੍ਰਿੰਟਡ ਆ। ਰਸ਼ੀਆ, ਜਿੰਨੀ ਵੀ ਅੱਜ ਦੀ ਕਲੈਕਸ਼ਨ ਆ, ਸਾਰੀ ਰਸ਼ੀਆ ਬ੍ਰਾਂਡ ਦੀ ਰਹੂਗੀ। ਬਹੁਤ ਸੋਹਣਾ ਬ੍ਰਾਂਡ ਆ ਤੇ ਫੈਬਰਿਕ ਤਾਂ ਇਹਦੀਆਂ ਕਿਆ ਹੀ ਬਾਤਾਂ ਨੇ। ਬਹੁਤ ਸੋਹਣਾ ਫੈਬਰਿਕ ਲੈ ਕੇ ਆ ਰਹੀ ਆ, ਬਹੁਤ ਸੋਹਣੀ ਪ੍ਰਿੰਟਿੰਗ ਲੈ ਕੇ ਆ ਰਹੀ ਆ। ਆ ਲਓ ਜੀ, ਘੇਰੇ ਦੀ ਪ੍ਰਿੰਟਿੰਗ ਚੈੱਕ ਕਰੋ, ਦੇਖੋ ਕਿੰਨਾ ਸੋਹਣੀ ਸਾਰੇ ਪ੍ਰਿੰਟਿੰਗ ਹੋਈ ਹੋਈ ਆ। ਕਲਰ ਚਾਰਟ ਇੰਨੇ ਸੋਹਣੇ ਆਏ ਆ ਨਾ ਸੂਟਾਂ ਦੇ, ਬਹੁਤ ਸੋਹਣੇ ਕਲਰ ਚਾਰਟ ਨੇ। ਇਸ ਤਰ੍ਹਾਂ ਸਾਰੇ ਸੂਟ ਦੇ ਉੱਪਰ ਪ੍ਰਿੰਟਿੰਗ ਮਿਲੂਗੀ।
ਤੇ ਜਿੰਨੀ ਪ੍ਰਿੰਟਿੰਗ ਫਰੰਟ ਤੇ ਆ, ਸੇਮ ਬੈਕ ਤੇ ਮਿਲੂਗੀ। ਬਾਹਾਂ ਦੇ ਉੱਪਰ ਵੀ ਸੇਮ ਪ੍ਰਿੰਟਿੰਗ ਪੱਲੇ ਨਾਲ ਦੀ ਮਿਲੂਗੀ। ਨਾਲ ਇਹਦੇ ਜਿਹੜੀ ਬਾਟਮ ਮਿਲੂਗੀ, ਉਹ ਮਿਲੂਗੀ ਤੁਹਾਨੂੰ ਪਲੇਨ ਪਲੇਨ ਡਿਜੀਟਲ ਜੀ ਬਾਟਮ ਰਹੂਗੀ। ਥੋੜੀ ਥੋੜੀ ਇਹਦੇ ਵਿੱਚ ਇਸੇ ਤਰ੍ਹਾਂ ਸ਼ਰਟ ਵਾਂਗੂ ਡਿਜੀਟਲ ਜੀ ਪ੍ਰਿੰਟਿੰਗ ਆ ਬਾਟਮ ਦੇ ਵਿੱਚ, ਬਟ ਕਲਰ ਚਾਰਟ ਬਹੁਤ ਸੋਹਣੇ ਆ ਬਾਟਮ ਦੇ। ਆ ਲਓ ਜੀ, ਬਹੁਤ ਹੀ ਵਧੀਆ ਪ੍ਰਾਈਸ ਦੇ ਵਿੱਚ ਇਹ ਵਾਲੇ ਸੈੱਟ ਰਿਪੀਟ ਹੋਏ ਨੇ, ਬਹੁਤ ਲੈਸ ਦੇ ਵਿੱਚ ਆਏ ਨੇ। ਇਸ ਲਈ ਜਿਹੜੀ ਵੀ ਭੈਣ ਨੂੰ ਇਹ ਵਾਲੇ ਸੂਟ ਚਾਹੀਦੇ ਹੋਏ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਨੂੰ ਮੰਗਵਾ ਸਕਦੇ ਹੋ। ਨਾਲ ਇਹਨਾਂ ਦੇ ਜਿਹੜੇ ਦੁਪੱਟੇ ਮਿਲਣਗੇ, ਵਿਸਕੋਸ ਮਸਲੀਨ ਦਾ ਮਿਲੂਗਾ ਜੀ ਦੁਪੱਟਾ, ਕਿਉਂਕਿ ਬਹੁਤ ਭੈਣਾਂ ਹੁਣ ਜ਼ਿਆਦਾਤਰ ਵਿਸਕੋਸ ਮਸਲੀਨ ਨੂੰ ਲਾਈਕ ਕਰਦੀਆਂ ਨੇ। ਜਦੋਂ ਵੀ ਸੂਟ ਇੱਥੇ ਸ਼ਾਪ ਤੇ ਵੀ ਆਉਣ, ਜਦੋਂ ਵੀ ਮੈਂ ਇਹ ਦੁਪੱਟਾ ਖੋਲਦੀ ਆ ਤਾਂ ਉਹਨਾਂ ਉਹ ਕਾਫੀ ਜ਼ਿਆਦਾ ਪਸੰਦ ਕਰਦੀਆਂ ਨੇ ਪਿਓਰ ਵਗੈਰਾ ਦੇ ਦੁਪੱਟਿਆਂ ਦੇ ਨਾਲੋਂ, ਕਿਉਂਕਿ ਉਹ ਵਾਲੇ ਦੁਪੱਟੇ ਇਕੱਠੇ ਜਿਹੇ ਹੁੰਦੇ ਰਹਿੰਦੇ ਨੇ ਜਦੋਂ ਆਪਾਂ ਧੋ ਦਿੰਨੇ ਆ। ਤਾਂ ਇਹ ਆਰਾਮ ਦੇ ਨਾਲ ਜਿਵੇਂ ਮਰਜ਼ੀ ਇਹਨਾਂ ਨੂੰ ਵਾਸ਼ ਕਰੋ, ਜਿਵੇਂ ਮਰਜ਼ੀ ਸਿਰ ਤੇ ਲਓ, ਇੱਕ ਉਹ ਕਿਤੇ ਵੀ ਨਹੀਂ ਜਾਂਦੇ ਨੇ ਕਿ ਦੁਪੱਟਾ ਖਿਸਕਦਾ ਜਾਂ ਨਹੀਂ ਹੈਗਾ। ਤੇ ਨਾ ਹੀ ਇਹਦੇ ਵਿੱਚ ਕੋਈ ਵੀ ਜਿਹੜਾ ਵਿਸਕੋਸ ਚ ਆ ਜਾਂਦਾ, ਕੋਈ ਇਹ ਚ ਸਿੰਥੈਟਿਕ ਬੇਸ ਨਹੀਂ ਹੁੰਦਾ। ਬਹੁਤ ਸੋਹਣੀ ਕਲੈਕਸ਼ਨ ਆ, ਜਿਹੜਾ ਮਰਜ਼ੀ ਸੂਟ ਤੁਸੀਂ ਇਹ ਵੀਡੀਓ ਦਾ ਲੈ ਸਕਦੇ ਹੋ। ਦੇਖੋ, ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ, ਪੂਰੇ ਢਾਈ ਮੀਟਰ ਦਾ ਖੁੱਲਾ ਡੁੱਲਾ ਪੂਰਾ ਲੰਬਾ ਚੌੜਾ ਦੁਪੱਟਾ, ਕੋਈ ਲੰਬਾਈ ਚੌੜਾਈ ਦੇ ਵਿੱਚ ਇੱਕ ਪਰਸੈਂਟ ਵੀ ਘਾਟ ਨਹੀਂ ਹੈਗੀ। ਬਹੁਤ ਵਧੀਆ ਕਲੈਕਸ਼ਨ ਆ ਸਾਰਾ। ਦੇਖੋ, ਬਹੁਤ ਸੋਹਣਾ ਸੂਟ ਆ, ਯਾਨੀ ਕਿ ਜਿਹੜਾ ਮਰਜ਼ੀ ਇਹਨਾਂ ਚੋਂ ਲੈ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ ਜੀ ਤਿੰਨ। ਪਹਿਲਾ ਕਲਰ ਆਪਾਂ ਖੋਲ ਹੀ ਲਿਆ ਵਾ। ਲਓ ਜੀ, ਇਹ ਹੈਗਾ ਪਿੰਕ ਕਲਰ ਦੇ ਉੱਪਰ। ਸੈਕਿੰਡ ਹੈਗਾ ਜੀ ਪੀਚ ਕਲਰ ਦੇ ਨਾਲ ਕੰਟਰਾਸਟ। ਇਹ ਹੈਗਾ ਪੀਚ ਦੇ ਨਾਲ, ਇਹਦੀ ਪਿੰਕ ਵਾਲੀ ਲਾਈਨ ਦੇ ਉਹਦੇ ਤੇ ਪਿੰਕ ਲਾਈਨ ਆਊਗੀ, ਇਹਦੇ ਵਿੱਚ ਪੀਚ ਆਊ, ਬਾਕੀ ਸਾਰਾ ਕਲਰ ਚਾਰਟ ਸਿਮਿਲਰ ਰਹੂਗਾ। ਪ੍ਰਿੰਟਿੰਗ ਬਹੁਤ ਸੋਹਣੀ ਆ, ਸਿੰਪਲ ਸੋਬਰ, ਇੱਕ ਸਰਦਾਰੀ ਜੀ ਲੁੱਕ, ਇੱਕ ਅਲੱਗ ਜੀ ਲੁੱਕ। ਆਪਾਂ ਕਹਿੰਦੇ ਆ ਸਿੰਪਲ ਜਿਹਾ ਸੂਟ ਹੋਵੇ, ਵਧੀਆ ਹੋਵੇ, ਬਹੁਤ ਵਧੀਆ ਸੁਪੀਰੀਅਰ ਕਾਟਨ ਲੱਗੀ ਹੋਵੇ, ਜਾਣੀ ਕਿ ਹੰਢਾਈਏ ਵੀ ਕੱਪੜੇ ਨੂੰ, ਵਧੀਆ ਵੀ ਨਿਕਲੇ ਤੇ ਪਾਇਆ ਹੋਇਆ ਵੀ ਜਚੇ, ਉਦਾਂ ਦੇ ਇਹ ਫੈਬਰਿਕ ਨੇ ਤੇ ਪ੍ਰਿੰਟਿੰਗਾਂ ਨੇ। ਬਹੁਤ ਸੋਹਣੀ ਕਲੈਕਸ਼ਨ ਆ, ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ। ਨਾਲ ਇਹਦੇ ਸੇਮ ਵਿਸਕੋਸ ਮਸਲੀਨ ਦਾ ਹੀ ਦੁਪੱਟਾ ਮਿਲੂਗਾ, ਸਾਰਾ ਡਿਜੀਟਲ ਦੁਪੱਟਾ ਬਹੁਤ ਸੋਹਣਾ। ਇਹਦੇ ਨਾਲ ਵੀ ਜਿਹੜੀ ਬਾਟਮ ਆ, ਉਹ ਲਾਈਟ ਜਿਹਾ ਪੀਚ ਕਲਰ ਹੀ ਇਹਦੀ ਬਾਟਮ ਰਹੂਗੀ ਪਲੇਨ। ਜਿੱਦਾਂ ਇਹਨਾਂ ਦੇ ਇਸ ਤਰ੍ਹਾਂ ਪੱਟੀ ਲੱਗੀ ਹੋਈ ਆ, ਸੇਮ ਇਹਦੇ ਨਾਲ ਦੀ ਪਲੇਨ ਬਾਟਮ ਹੈ। ਬਾਟਮ ਦੀ ਪੱਟੀ ਆ ਜਿਹੜੀ ਮੂਹਰੇ ਪੱਲੇ ਤੇ ਆ ਰਹੀ ਆ। ਥਰਡ ਕਲਰ ਇਹਦੇ ਵਿੱਚ ਹੈਗਾ ਜੀ ਫਰੋਜ਼ੀ ਸ਼ੇਡ।
ਲਓ ਜੀ, ਇਹ ਹੈਗਾ ਇਹਦੇ ਵਿੱਚ ਫਰੋਜ਼ੀ ਸ਼ੇਡ। ਇਹ ਵੀ ਬਹੁਤ ਸੋਹਣਾ ਪੀਸ ਆ, ਦੇਖੋ ਕਿੰਨਾ ਸੋਹਣਾ ਕਲਰ ਆ। ਬਹੁਤ ਤਿੰਨੋਂ ਦੇ ਤਿੰਨੋਂ ਕਲਰ, ਪਿੰਕ, ਪੀਚ ਤੇ ਫਰੋਜ਼ੀ, ਤਿੰਨੇ ਹੀ ਇਸ ਟਾਈਮ ਪੂਰੇ ਟ੍ਰੈਂਡਿੰਗ ਦੇ ਵਿੱਚ। ਹਰ ਕੋਈ ਮਰਜ਼ੀ ਬ੍ਰਾਂਡ ਦਾ ਲੈ ਲਓ, ਇਹ ਵਾਲੇ ਟ੍ਰੈਂਡਿੰਗ ਦੇ ਵਿੱਚ ਕਲਰ ਚੱਲ ਰਹੇ ਨੇ ਤੇ ਬਹੁਤ ਸੋਹਣੇ ਲੱਗਦੇ ਨੇ ਤੇ ਗਰਮੀਆਂ ਲਈ ਬਹੁਤ ਹੀ ਵਧੀਆ, ਬਹੁਤ ਸੁਪੀਰੀਅਰ ਬੇਸ ਦੀ ਇਹ ਸਾਰੀ ਕਾਟਨ ਆ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਆ, ਇੱਕ ਪਰਸੈਂਟ ਵੀ ਇਹਨਾਂ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ। ਤੇ ਜਿਹੜੀਆਂ ਮੇਰੀਆਂ ਫੋਰਨ ਤੋਂ ਭੈਣਾਂ ਮੈਨੂੰ ਦੇਖ ਰਹੀਆਂ ਨੇ, ਤੁਸੀਂ ਲਾਈਨਿੰਗ ਲਵਾਉਣਾ ਚਾਹੁੰਦੇ ਹੋ, ਕਿਉਂਕਿ ਤੁਹਾਡੇ ਕੰਨੀ ਮੈਨੂੰ ਨਹੀਂ ਪਤਾ ਕਿਸੇ ਏਰੀਏ 'ਚ ਜ਼ਿਆਦਾ ਗਰਮੀ ਹੈ, ਕਿਸੇ 'ਚ ਠੰਡ ਪੈ ਰਹੀ ਆ, ਤਾਂ ਜਿਹੜੀਆਂ ਭੈਣਾਂ ਲਾਈਨਿੰਗ ਲਗਵਾਉਣਾ ਚਾਹੁੰਦੀਆਂ ਨੇ, ਤੁਸੀਂ ਲਗਵਾ ਸਕਦੇ ਹੋ। ਬਹੁਤ ਸੋਹਣੇ ਬੇਸ ਨੇ, ਬਟ ਜਿਵੇਂ ਕਿ ਜਿੱਥੇ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ, ਲਾਈਨਿੰਗ ਨਹੀਂ ਭੈਣਾਂ ਲਾਈਕ ਕਰਦੀਆਂ, ਤਾਂ ਇਹ ਵਾਲੇ ਫੈਬਰਿਕ ਨੂੰ ਇੱਕ ਪਰਸੈਂਟ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਿਨਾਂ ਲਾਈਨਿੰਗ ਤੋਂ ਸਾਰੇ ਸੂਟ ਬਣਨ ਵਾਲੇ ਆ। ਕਲੈਕਸ਼ਨ ਬਹੁਤ ਸੋਹਣੀ ਆਈ ਹੈ, ਇਸ ਲਈ ਜਿਹੜਾ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਲਓ ਜੀ, ਅਗਲੀ ਪ੍ਰਿੰਟਿੰਗ ਚੈੱਕ ਕਰੋ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਸੇਮ ਬ੍ਰਾਂਡ, ਸੇਮ ਫੈਬਰਿਕ, ਸਾਰਾ ਸੇਮ ਮਿਲੂਗਾ। ਇਹਨਾਂ ਦੀਆਂ ਬਾਹਾਂ ਦਾ ਕੱਪੜਾ ਜਿਹੜਾ ਇਹ ਸਾਈਡ ਤੇ ਨਹੀਂ ਹੈਗਾ, ਪੂਰਾ ਇਹ ਸਾਰਾ ਘੇਰਾ ਵਾ ਤੁਹਾਡਾ। ਬਾਹਾਂ ਦਾ ਕੱਪੜਾ ਇਹ ਨਾਲ ਅਟੈਚ ਕੀਤਾ ਹੋਇਆ ਅਲੱਗ ਤੋਂ। ਇਹ ਸੱਤ ਮੀਟਰ ਦਾ ਕੱਪੜਾ ਤੁਹਾਨੂੰ ਮਿਲੂਗਾ, ਪੂਰਾ ਸੱਤ ਮੀਟਰ ਕੱਪੜਾ ਵਾ। ਇਹ ਬਹੁਤ ਸੋਹਣਾ ਡਿਜੀਟਲ ਪ੍ਰਿੰਟਡ ਸੂਟ ਨੇ, ਪੂਰੇ ਖੁੱਲੇ ਡੁੱਲੇ ਬਣਨਗੇ ਜਿੰਨੇ ਮਰਜ਼ੀ ਤੁਸੀਂ ਹੈਵੀ ਹੋ। ਕੱਪੜਾ ਯਾਨੀ ਕਿ ਪਲੱਸ ਹੀ ਜਾ ਰਿਹਾ ਵਾ, ਪੰਜ ਮੀਟਰ ਤੋਂ ਘਟਦਾ ਨਹੀਂ ਹੈਗਾ। ਬਹੁਤ ਵਧੀਆ ਯਾਨੀ ਕਿ ਫੈਬਰਿਕ ਆ, ਬਾਕੀ ਬ੍ਰਾਂਡ ਦੀ ਆ। ਤੇ ਪ੍ਰਿੰਟਿੰਗ ਚੈੱਕ ਕਰੋ, ਕਿੰਨੀ ਸੋਹਣੀ ਡਿਜੀਟਲ ਪ੍ਰਿੰਟਿੰਗ ਆ। ਬਹੁਤ ਸੋਹਣੀ ਡਿਜੀਟਲ ਪ੍ਰਿੰਟਿੰਗ ਦੇ ਨਾਲ ਨੇ। ਨਾਲ ਹੀ ਸੇਮ ਜਿਹੜੀ ਪ੍ਰਿੰਟਿੰਗ ਆ, ਉਹ ਬੈਕ ਵਾਲੇ ਪੱਲੇ ਤੇ ਵੀ ਸੇਮ ਆਊਗੀ। ਤੇ ਫਿਰ ਇਹਦੇ ਨਾਲ ਦਿੱਤਾ ਹੋਇਆ ਸਾਰਾ ਆ ਜਿਹੜੀ ਬਾਹਾਂ ਦੀ ਪ੍ਰਿੰਟਿੰਗ ਆ ਜੂਗੀ ਇੱਥੇ, ਸੇਮ ਪੱਲੇ ਨਾਲ ਦੀ ਬਾਹਾਂ ਦੇ ਉੱਪਰ ਪ੍ਰਿੰਟਿੰਗ ਆ। ਨਾਲ ਇਹਨਾਂ ਦੇ ਬਾਟਮ ਆਉਣਗੀਆਂ ਜੀ ਪਲੇਨ। ਆ ਲਓ, ਸੇਮ ਬਾਟਮ ਆਊਗੀ ਪਲੇਨ ਤੇ ਨਾਲ ਇਹਦੇ ਜਿਹੜਾ ਦੁਪੱਟਾ ਆਊਗਾ, ਵਿਸਕੋਸ ਮਸਲੀਨ ਦਾ ਆਊਗਾ ਦੁਪੱਟਾ। ਬਹੁਤ ਸੋਹਣੀ ਕਲੈਕਸ਼ਨ ਆ। ਜਲਦੀ ਜਲਦੀ ਆਪਣਾ ਬਸ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਜਿੰਨੀ ਇਹ ਲੈਸ ਦੇ ਵਿੱਚ ਆਏ ਨੇ ਤੇ ਆਪਣਾ ਬੈਨੀਫਿਟ ਲੈ ਸਕਦੇ ਹੋ ਆਰਾਮ ਨਾਲ। ਮਾਰਕੀਟ ਦੇ ਵਿੱਚੋਂ ਇਹ ਵਾਲੀਆਂ ਵੈਰਾਈਟੀਆਂ ਜਿਹੜੀਆਂ ਨੇ ਪੱਚੀ ਸੌ, ਬਾਈ ਸੌ, ਤੇਈ ਪਚਾਨਵੇਂ, ਬਾਈ ਪਚਾਨਵੇਂ ਆਰਾਮ ਦੇ ਨਾਲ ਸੇਲ ਹੋ ਰਹੀਆਂ ਨੇ, ਬਟ ਬਹੁਤ ਵਧੀਆ ਪ੍ਰਾਈਸ ਰੇਂਜ ਦੇ ਉੱਪਰ ਲੈ ਕੇ ਆਏ ਆ ਤੇ ਬਹੁਤ ਸੋਹਣੀਆਂ ਕਲੈਕਸ਼ਨਾਂ ਨੇ। ਜਿਹੜੀਆਂ ਵੀ ਭੈਣਾਂ ਸ਼ਾਪ ਤੇ ਵਿਜ਼ਿਟ ਕਰਕੇ ਲੈਣਾ ਚਾਹੁੰਦੀਆਂ ਨੇ, ਸ਼ਾਪ ਤੇ ਆ ਕੇ ਵੀ ਲੈ ਸਕਦੇ ਹੋ। ਘਰ ਬੈਠੇ ਮੰਗਵਾਉਣਾ ਚਾਹੁੰਦੇ ਹੋ ਤਾਂ ਘਰ ਬੈਠੇ ਵੀ ਮੰਗਵਾ ਸਕਦੇ ਹੋ। ਇਹਦੇ ਵਿੱਚ ਵੀ ਤੁਹਾਨੂੰ ਮਿਲਣਗੇ ਜੀ ਤਿੰਨ ਕਲਰ।
ਅਗਲਾ ਕਲਰ ਇਹਦੇ ਵਿੱਚ ਹੈਗਾ ਵਾ ਪਿਸਤਾ ਗ੍ਰੀਨ ਜਿਹਾ ਕਲਰ ਆ। ਪਹਿਲਾਂ ਆਪਾਂ ਲੈਮਨ ਸ਼ੇਡ ਖੋਲਿਆ ਇਹਦਾ। ਲਓ ਜੀ, ਇਹ ਵੀ ਕਲਰ ਬਹੁਤ ਸੋਹਣਾ। ਦੇਖੋ, ਨਾ ਤਾਂ ਇਹ ਪਿਸਤਾ ਹੀ ਆ ਨਾ ਗ੍ਰੀਨ ਜਾਂ, ਅਲੱਗ ਜਿਹੀ ਟੋਨ ਤੇ ਕਲਰ ਆ। ਬਹੁਤ ਸੋਹਣਾ ਕਲਰ ਆ। ਪ੍ਰਿੰਟਿੰਗ ਬਹੁਤ ਸੋਹਣੀ ਆ। ਨੀਚੇ ਸਾਰੀ ਫਲਾਵਰਿੰਗ ਦੀ ਪ੍ਰਿੰਟਿੰਗ ਆ ਗਈ, ਵਿੱਚ ਸਾਰੇ ਚੈੱਕ ਬਣੇ ਆ। ਬਹੁਤ ਸੋਹਣਾ ਅਲੱਗ ਜਿਹੇ ਬੇਸ ਦੇ ਵਿੱਚ ਇਹ ਆਇਆ ਵਾ, ਅਲੱਗ ਜਿਹਾ ਜਾਣੀ ਕਿ ਡਿਜ਼ਾਈਨ ਆ। ਬਹੁਤ ਸੋਹਣੀ ਮੀਡੀਅਮ ਜਿਹੇ ਚਾਰਟ ਨੇ, ਨਾ ਜ਼ਿਆਦਾ ਲਾਈਟ ਨਾ ਡਾਰਕ, ਜਿਹੜੀ ਮਰਜ਼ੀ ਏਜ ਦੇ ਵਿੱਚ ਤੁਸੀਂ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਨਾਲ ਇਹਨਾਂ ਦੇ ਸੇਮ ਮਸਲੀਨ ਦੇ, ਵਿਸਕੋਸ ਮਸਲੀਨ ਦੇ ਦੁਪੱਟੇ ਨੇ, ਜਿਹੜੇ ਕਿ ਮੁਢਾਲ ਕਹਿ ਕੇ ਵਿਕਦੇ ਨੇ ਜ਼ਿਆਦਾਤਰ, ਪਰ ਮੈਂ ਇਹਨਾਂ ਨੂੰ ਵਿਸਕੋਸ ਮਸਲੀਨ ਨਹੀਂ ਹੀ ਕਹਿੰਨੀ ਆ। ਆ ਲਓ, ਬਹੁਤ ਸੋਹਣੇ ਸਾਰੇ ਇਹਨਾਂ ਦੇ ਬੇਸ ਲੱਗੇ ਹੋਏ ਨੇ। ਥਰਡ ਕਲਰ ਇਹਦੇ ਵਿੱਚ ਹੈਗਾ ਜੀ ਪੀਚ ਸ਼ੇਡ। ਲਓ ਜੀ, ਅਗਲਾ ਹੈਗਾ ਪੀਚ ਸ਼ੇਡ, ਇਹ ਵੀ ਪੂਰਾ ਬੈਸਟ ਆ। ਤਿੰਨੇ ਦੇ ਤਿੰਨੇ ਕਲਰ ਪੂਰੇ ਵਧੀਆ, ਨਾਲ ਸੇਮ ਵਿਸਕੋਸ ਮਸਲੀਨ ਦਾ ਹੀ ਦੁਪੱਟਾ। ਬਹੁਤ ਵਧੀਆ ਖੁੱਲੇ ਡੁੱਲੇ ਢਾਈ ਮੀਟਰ ਦੇ ਪੂਰੇ ਵਧੀਆ ਨਾਲ ਦੁਪੱਟੇ ਇਹਨਾਂ ਦੇ ਮਿਲਣਗੇ। ਲਓ ਜੀ, ਇੱਕ ਪੀਸ ਆਪਣੇ ਕੋਲ ਇਹ ਵਾਲਾ ਵਾ, ਥੋੜਾ ਜਿਹਾ ਡਾਰਕ ਚਾਰਟ ਆ ਗਿਆ। ਇਹਦੇ ਪੱਲੇ ਦੇ ਉੱਪਰ ਸਾਰਾ ਹੈਂਡ ਦਾ ਕੰਮ ਆਊਗਾ। ਫਰੋਜ਼ੀ ਕਲਰ ਦਾ ਚਾਰਟ ਆ, ਬਹੁਤ ਸੋਹਣਾ। ਸਾਰੇ ਪ੍ਰਿੰਟਿੰਗ ਆਊਗੀ ਇਹਦੇ ਨਾਲ ਵੀ। ਆ ਸਾਰੀ ਸ਼ਰਟ ਦੀ ਪ੍ਰਿੰਟਿੰਗ ਆ, ਪੱਲੇ ਤੇ ਸਾਰਾ ਥ੍ਰੈਡ ਦਾ ਕੰਮ ਆਊਗਾ। ਨਾਲ ਇਹਦੇ ਪਲੇਨ ਬਾਟਮ ਆਊਗੀ, ਪਲੇਨ ਆਊਗੀ ਬਾਟਮ। ਬਹੁਤ ਵਧੀਆ ਕਲੈਕਸ਼ਨ ਆ, ਜਿਹੜਾ ਮਰਜ਼ੀ ਪੀਸ ਅੱਜ ਦੀ ਵੀਡੀਓ ਦਾ ਲੈ ਲਓ। ਇਹਦੇ ਨਾਲ ਵੀ ਵਿਸਕੋਸ ਮਸਲੀਨ ਦਾ ਹੀ ਰਹੂਗਾ ਜੀ ਦੁਪੱਟਾ। ਵਿਸਕੋਸ ਮਸਲੀਨ ਦਾ ਹੀ ਦੁਪੱਟਾ। ਦੁਪੱਟਾ ਚੈੱਕ ਕਰ ਸਕਦੇ ਹੋ ਕਿੰਨਾ ਸੋਹਣਾ ਖੁੱਲਾ ਡੁੱਲਾ, ਬਹੁਤ ਸੋਹਣਾ ਦੁਪੱਟਾ ਇਹਦੇ ਨਾਲ ਬਣਿਆ ਹੋਇਆ। ਜਿਹੜਾ ਮਰਜ਼ੀ ਪੀਸ ਲੈ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਤਿੰਨ ਪੀਸ ਦਿਖਾ ਰਹੀ ਹਾਂ। ਬਹੁਤ ਸੋਹਣੇ ਪੈਚ ਪੈਚ ਵਰਕ ਵਾਂਗੂ ਨਾਲ ਸਾਰਾ ਥ੍ਰੈਡ ਵਰਕ ਦਾ ਕੰਮ ਆਊਗਾ। ਬਹੁਤ ਸੋਹਣੀ ਕਲੈਕਸ਼ਨ ਹੈ, ਇਹ ਵੀ ਰਸ਼ੀਆ ਦੀ ਹੋਈ ਆ। ਆ ਲਓ ਜੀ, ਇਹ ਵੀ ਸਿੰਗਲ ਪੀਸ ਹੀ ਆ। ਇਹਦੇ ਵਿੱਚ ਆਪਣੇ ਕੋਲ ਕੋਈ ਹੋਰ ਡਿਜ਼ਾਈਨ ਨਹੀਂ, ਕੋਈ ਕਲਰ ਨਹੀਂ ਹੈਗਾ। ਸਾਰਾ ਜਿੰਨਾ ਵੀ ਤੁਹਾਨੂੰ ਕੰਮ ਹੋਇਆ ਦਿੰਦਾ, ਇਹ ਸਾਰਾ ਪੈਚ ਵਾਂਗੂ ਪਲੇਨ ਆ, ਵਿਚਾਲੇ ਇਹਦੇ ਸਾਰਾ ਡਿਜੀਟਲ ਸਾਈਡਾਂ ਤੇ ਪ੍ਰਿੰਟਿੰਗ ਹੋਈ ਆ। ਤੇ ਬਹੁਤ ਜ਼ਿਆਦਾ ਟ੍ਰੈਂਡਿੰਗ ਤੇ ਵਾਲੇ ਡਿਜ਼ਾਈਨ ਚੱਲ ਰਹੇ ਆ ਕਿ ਵਿਚਾਲੇ ਥ੍ਰੈਡ ਵਰਕ ਆ ਰਿਹਾ, ਸਾਈਡਾਂ ਤੇ ਪ੍ਰਿੰਟਿੰਗ ਆ ਰਹੀ ਆ। ਸਾਰਾ ਥ੍ਰੈਡ ਦਾ ਪੂਰਾ ਵਧੀਆ ਸਿੰਗਲ ਟਾਂਕੇ ਦਾ ਕੰਮ ਹੋਇਆ ਹੋਇਆ, ਨਾਲ ਇਹਦੇ ਲੈਸਿਸ ਲੱਗੀਆਂ ਹੋਈਆਂ ਨੇ। ਪੱਲੇ ਦੇ ਉੱਪਰ ਸਾਰਾ ਲੈਸਿਸ ਦਾ ਕੰਮ ਹੋਇਆ। ਕੁਝ ਵੀ ਲਗਵਾਉਣ ਦੀ ਲੋੜ ਨਹੀਂ ਹੈਗੀ, ਕੋਈ ਡਿਜ਼ਾਈਨਿੰਗ ਕਰਾਉਣ ਦੀ ਲੋੜ ਨਹੀਂ, ਸਿੰਪਲ ਤੁਸੀਂ ਸਵਾ ਕੇ ਪਾਉਣਾ। ਬਹੁਤ ਸੋਹਣੇ ਸੂਟ ਨੇ ਇਹ। ਨਾਲ ਇਹਨਾਂ ਦੇ ਵੀ ਵਿਸਕੋਸ ਮਸਲੀਨ ਦੇ ਦੁਪੱਟੇ ਨੇ।
ਤੇ ਨਾਲ ਇਹਨਾਂ ਦੇ ਦੇਖੋ ਆਹ ਪਲੇਨ ਬਾਟਮ ਲੱਗੀ ਹੋਈ ਆ। ਤੇ ਦੁਪੱਟਾ ਹੈਗਾ ਵਾ ਜੀ viscose muslin ਦਾ, ਬਹੁਤ ਸੋਹਣਾ, ਨਾਲ ਡਿਜੀਟਲ ਸੇਮ ਦੁਪੱਟਾ ਲੱਗਿਆ, ਜਿਵੇਂ ਕਿ ਸ਼ਰਟ ਤੇ ਪ੍ਰਿੰਟਿੰਗ ਹੋਈ ਆ, ਸੇਮ ਪ੍ਰਿੰਟਿੰਗ ਹੀ ਦੁਪੱਟੇ ਦੇ ਉੱਪਰ ਹੋਈ ਹੋਈ ਆ। ਲਓ ਜੀ, ਇਹ ਵੀ ਪੀਸ ਬਹੁਤ ਸੋਹਣਾ ਵਾ। ਤੇ ਇਹ ਵਾਲਾ ਡਿਜ਼ਾਈਨ, ਜਿਹੜੀ ਆਹ ਵਾਲੀ ਪ੍ਰਿੰਟਿੰਗ ਆ, ਇਹ ਆਲ ਓਵਰ ਉੱਪਰ ਵੀ ਆ ਚੁੱਕੀ ਆ, with all over with muslin ਦੁਪੱਟੇ ਤੇ ਵੀ ਆ ਸਕ ਆ ਚੁੱਕੀ ਆ, ਸ਼ਿਮਰ ਕਾਟਨ ਤੇ ਵੀ ਆ ਚੁੱਕੀ ਆ। ਇੰਨਾ ਸੋਹਣਾ ਜਾਣੀ ਕਿ ਟ੍ਰੈਂਡਿੰਗ ਆਹ ਵਾਲਾ ਡਿਜ਼ਾਈਨ ਚੱਲ ਰਿਹਾ ਪ੍ਰਿੰਟਿੰਗ ਦਾ। ਇਹ ਗ੍ਰੇਸ ਕਾਟਨ ਉੱਪਰ ਵੀ ਆ ਚੁੱਕੀ ਆ। ਬਹੁਤ ਜਾਣੀ ਕਿ ਪ੍ਰਿੰਟਿੰਗ ਇਹ ਵਾਲੀ ਲੇਟੈਸਟ ਚੱਲ ਰਹੀ ਆ, ਜਾਣੀ ਕਿ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਹੁਣ ਇਹ ਅਲੱਗ ਤੋਂ ਇਸ ਤਰ੍ਹਾਂ ਪੈਚ ਦਾ ਕੰਮ ਹੋ ਗਿਆ, ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਪਿਓਰ ਬੇਸ ਆ, ਬਿਲਕੁਲ ਕਾਟਨ, ਇੱਕ ਪਰਸੈਂਟ ਵੀ ਸਿੰਥੈਟਿਕ ਬੇਸ ਨਹੀਂ ਕਿਸੇ ਵੀ ਫੈਬਰਿਕ ਦੇ ਵਿੱਚ, ਸਾਰਾ ਥ੍ਰੈਡ ਦਾ ਕੰਮ ਆ। ਸੂਟ ਦੇਖ ਸਕਦੇ ਹੋ ਕਿੰਨੇ ਗ੍ਰੇਸਫੁਲ ਨੇ, ਨਾਲ ਇਹਨਾਂ ਦੇ viscose muslin ਦੇ ਹੀ ਮਿਲਣਗੇ ਜੀ ਤੁਹਾਨੂੰ ਦੁਪੱਟੇ। ਆ ਲਓ, viscose muslin ਦਾ ਸਾਰਾ ਦੁਪੱਟਾ ਮਿਲੂਗਾ। ਦੋ ਕਲਰ ਮਿਲਣਗੇ ਇਹਦੇ ਵਿੱਚ, ਦੋਨੇ ਹੀ ਕਲਰ ਬਹੁਤ ਸੋਹਣੇ ਆ। ਇਹ ਹੈਗਾ ਸੀ ਮਸਟਰਡ ਜਿਹਾ ਸ਼ੇਡ, ਮਤਲਬ ਕਿ ਯੈਲੋ ਮਸਟਰਡ ਜਿਹਾ ਸ਼ੇਡ ਆ, ਇਹ ਲੈਮਨ ਸ਼ੇਡ ਵੀ ਕਹਿ ਸਕਦੇ ਆ, ਲਾਈਟ ਜਿਹੇ ਚ ਜਾ ਰਿਹਾ, ਜ਼ਿਆਦਾ ਡਾਰਕ ਨਹੀਂ ਹੈਗਾ। ਅਗਲਾ ਇਹਦੇ ਵਿੱਚ ਮਿਲ ਜੂਗਾ ਤੁਹਾਨੂੰ ਇੱਕ ਪਿੰਕ ਸ਼ੇਡ, ਸੇਮ ਪ੍ਰਿੰਟ ਦੇ ਵਿੱਚ, ਸੇਮ ਡਿਜ਼ਾਈਨਿੰਗ ਆ, ਸੇਮ ਨਾਲ ਦੁਪੱਟਾ ਲੱਗਿਆ ਹੋਇਆ, ਪਿੰਕ ਸ਼ੇਡ ਮਿਲੂ। ਦੋ ਸ਼ੇਡ ਨੇ ਇਹਦੇ ਵਿੱਚ, ਦੋਨੇ ਹੀ ਪੂਰੇ ਬੈਸਟ ਨੇ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। WhatsApp ਦਾ ਜਿਹੜਾ ਮੇਰਾ ਨੰਬਰ ਆ, ਉਹ ਸਕਰੀਨ ਤੇ ਸ਼ੋ ਹੋ ਰਿਹਾ। ਕਈ ਭੈਣਾਂ ਕੀ ਕਰ ਰਹੀਆਂ, ਜਿਹੜੀਆਂ ਗਰੁੱਪ 'ਚ ਐਡ ਨੇ, ਉਹ ਗਰੁੱਪ ਵਾਲੇ ਨੰਬਰ ਦੇ ਵਿੱਚ ਹੀ ਮੈਸੇਜ ਕਰ ਰਹੀਆਂ ਨੇ ਤੇ ਉਹਨਾਂ ਦਾ ਚੱਲ ਨਹੀਂ ਰਿਹਾ, ਉਹਨਾਂ ਨੂੰ ਲੱਗਦਾ ਕਿ ਮੈਸੇਜ ਜਾ ਨਹੀਂ ਰਿਹਾ। ਨਹੀਂ ਜੀ, ਇਹ ਨੰਬਰ ਅਲੱਗਾ ਤੋਂ ਤੁਹਾਨੂੰ ਸੇਵ ਕਰਨਾ ਪੈਣਾ, ਫਿਰ ਤੁਹਾਡਾ ਮੈਸੇਜ ਮੇਰੇ ਤੱਕ ਪਹੁੰਚੂਗਾ। ਗਰੁੱਪ ਦੇ ਵਿੱਚ ਤੁਹਾਡਾ ਮੈਸੇਜ ਨਹੀਂ ਆਉਣਾ। ਗਰੁੱਪ ਦੇ ਵਿੱਚ ਸਿਰਫ ਸਾਡੀ ਸ਼ਾਪ ਦੀ ਜੋ ਵੀ ਕਲੈਕਸ਼ਨ ਆ, ਉਹ ਤੁਹਾਡੇ ਤੱਕ ਪਹੁੰਚਣੀ ਆ, ਤੁਹਾਡਾ ਰਿਪਲਾਈ ਉਹਦੇ ਉੱਤੇ ਨਹੀਂ ਆਉਣਾ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਹੋਰ ਕਲੈਕਸ਼ਨ ਲੈ ਕੇ। ਤੇ ਜਾਣ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲੈ ਕੇ ਆਉਂਦੇ ਆ ਜੀ ਕੱਲ ਨੂੰ ਹੋਰ ਇੱਕ ਨਵੀਂ ਵੀਡੀਓ, ਨਵੀਂ ਨਵੀਂ ਸੋਹਣੇ ਸੋਹਣੇ ਸੂਟਾਂ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।